ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਮੌਰ ਭਗਤ ਭਗਤ ਕਬੀਰ ਜੀ ਫਰਮਾਉਂਦੇ ਹਨ, ਹਰ ਕੇ ਨਾਮ ਕੇ ਵਿਉਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਭਾਵ ਭਗਤ ਜੀ ਕਹਿੰਦੇ ਹਨ, ਜਿਹੜੇ ਮਨੁੱਖ ਹਰੀ ਦੇ ਨਾਮ ਦੇ ਵਪਾਰੀ ਬਣ ਜਾਂਦੇ ਹਨ, ਉਹਨਾਂ ਨੂੰ ਵਪਾਰ ਕਰਦਿਆਂ ਕਰਦਿਆਂ ਨਿਰਮੋਲਕ ਹੀਰਾ ਇੱਕ ਦਿਨ ਲੱਭ ਹੀ ਜਾਂਦਾ ਹੈ ਤੇ ਫਿਰ ਉਸ ਕੀਮਤੀ ਹੀਰੇ ਦੇ ਨਾਮ ਰਸ ਦਾ ਸਵਾਦ ਚੱਖਣ ਤੇ ਵਿਅਰਥ ਦੇ ਸੰਸਾਰੀ ਲੈਣ ਦੇਣ, ਸੰਸਾਰੀ ਕਾਰ ਵਿਹਾਰ ਖਤਮ ਹੋ ਜਾਂਦੇ ਹਨ। ਸੰਗਤ ਜੀ, ਪਹਿਲਾਂ ਆਪਾਂ ਸਮਝਦੇ ਹਾਂ ਕਿ ਵਪਾਰ ਕੀ ਹੁੰਦਾ ਹੈ। ਵਪਾਰ ਵਿੱਚ ਲੈਣ ਤੇ ਦੇਣ ਹੈ, ਖਰੀਦਿਆ ਜਾਂਦਾ ਹੈ, ਵੇਚਿਆ ਜਾਂਦਾ ਹੈ ਤੇ ਵਿੱਚੋਂ ਮੁਨਾਫਾ ਕੱਢ ਲਿਆ ਜਾਂਦਾ ਹੈ। ਮੁਨਾਫਾ ਪ੍ਰਾਪਤ ਕਰਨਾ ਹੀ ਵਪਾਰੀ ਦਾ ਧਰਮ ਹੁੰਦਾ ਹੈ। ਇਸ ਤਰ੍ਹਾਂ ਕਰਦਾ ਕਰਦਾ ਅੱਗੇ ਤੋਂ ਅੱਗੇ ਆਪਣੇ ਜੀਵਨ ਨੂੰ ਚਲਾਉਂਦਾ ਰਹਿੰਦਾ ਹੈ। ਪਰ ਇੱਥੇ ਗੱਲ ਹੈ ਹੁਣ ਈਸ਼ਵਰ ਦੀ। ਜਿਨ੍ਹਾਂ ਮਨੁੱਖਾਂ ਨੂੰ ਧਾਰਮਿਕਤਾ ਦਾ ਮੋਹ ਪਹਿਲਾਂ ਲੱਗਦਾ ਹੈ ਤੇ ਉਹ ਸੱਚੇ ਈਸ਼ਵਰ ਬਾਰੇ, ਸੱਚੇ ਪ੍ਰਭੂ ਬਾਰੇ ਜਾਣਨਾ ਚਾਹੁੰਦੇ ਹਨ ਕਿ ਈਸ਼ਵਰ ਕੀ ਹੈ, ਕਿੱਥੇ ਰਹਿੰਦਾ ਹੈ, ਕੀ ਕਰਮ ਕਰਦਾ ਹੈ, ਮੇਰੀ ਜ਼ਿੰਦਗੀ ਵਿੱਚ ਉਸ ਦਾ ਕੀ ਪ੍ਰਭਾਵ ਹੈ ਤੇ ਮੇਰੀ ਉਸ ਨਾਲ ਦੋਸਤੀ ਕਿਵੇਂ ਹੋਵੇਗੀ। ਇਸ ਤਰ੍ਹਾਂ ਦੇ ਸਵਾਲ ਉਹਦੇ ਮਨ ਵਿੱਚ ਉੱਠਦੇ ਰਹਿੰਦੇ ਹਨ। ਫਿਰ ਆਪਣੇ ਧਰਮ ਬਾਰੇ ਵੀ ਸੋਚਣਾ ਤੇ ਵਿਚਾਰਨਾ ਹੌਲੀ ਹੌਲੀ ਜਗਿਆਸੂ ਦੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ। ਜਿਵੇਂ ਜਿਵੇਂ ਉਹ ਧਾਰਮਿਕਤਾ ਦੇ ਗਿਆਨ ਨੂੰ ਸੁਣਦਾ, ਪੜ੍ਹਦਾ, ਵਿਚਾਰਦਾ ਰਹਿੰਦਾ ਹੈ, ਤਿਵੇਂ ਤਿਵੇਂ ਉਸਦੇ ਅੰਦਰ ਹੋਰ ਤੇ ਹੋਰ ਭੁੱਖ ਜਾਗਦੀ ਰਹਿੰਦੀ ਹੈ ਈਸ਼ਵਰ ਦੀ ਪ੍ਰਾਪਤੀ ਬਾਰੇ। ਇੱਕ ਦਿਨ ਉਸਨੂੰ ਇਹ ਪ੍ਰਾਪਤੀ ਹੋ ਹੀ ਜਾਂਦੀ ਹੈ, ਈਸ਼ਵਰ ਦਾ ਸੱਚਾ ਗਿਆਨ ਹੋ ਜਾਂਦਾ ਹੈ। ਸੱਚੇ ਗਿਆਨ ਦਾ ਹੋਣਾ ਹੀ ਨਿਰਮੋਲਕ ਭਾਵ ਉਹ ਬਹੁਤ ਕੀਮਤੀ ਹੀਰੇ ਦੀ ਨਿਆਈਂ ਈਸ਼ਵਰ ਦੇ ਨਾਮ ਦੀ ਭਾਵ ਈਸ਼ਵਰ ਦੀ ਸਮਝ ਪੈ ਜਾਂਦੀ ਹੈ ਕਿ ਈਸ਼ਵਰ ਤਾਂ ਨਿਰੋਲ ਸੱਚ ਹੈ, ਸਰਵ ਵਿਆਪਕ ਹੈ, ਸ੍ਰਿਸ਼ਟੀ ਦਾ ਰਚਨਹਾਰ ਹੈ, ਸਰਬ ਗੁਣੀ ਨਿਧਾਨ ਹੈ, ਸਾਰੇ ਸੁੱਖਾਂ ਦਾ ਮਾਲਕ ਹੈ। ਉਹ ਸਭ ਕੁਝ ਉਸ ਦਾ ਤਾਂ ਚੰਗਾ ਹੀ ਚੰਗਾ ਹੈ। ਇਹ ਸਾਰੀ ਜਾਣਕਾਰੀ ਇੱਕ ਮਤਲਬ ਇਹ ਹੀਰਾ ਉਹਦੀ ਜ਼ਿੰਦਗੀ ਨੂੰ ਸੱਚਾ ਸੁੱਚਾ ਤੇ ਪਵਿੱਤਰ ਕਰ ਦਿੰਦਾ ਹੈ ਤੇ ਚੰਗੇ ਮਨੁੱਖ ਦੀ ਤਰ੍ਹਾਂ ਫਿਰ ਉਹ ਜੀਵਨ ਜੀ ਜੀਉਣ ਲੱਗਦਾ ਹੈ।
ਬਾਕੀ ਫਿਰ ਸੰਸਾਰ ਦੇ ਵਿਅਰਥ ਕੰਮਾਂ ਤੋਂ ਉਹ ਬਚ ਜਾਂਦਾ ਹੈ। ਉਹਦੇ ਸੱਚੇ ਜੀਵਨ ਦਾ ਮਕਸਦ ਪੂਰਾ ਹੋ ਜਾਂਦਾ ਹੈ। ਸੰਗਤ ਜੀ, ਸਾਰ ਅੰਸ਼ ਇਹ ਨਿਕਲਦਾ ਹੈ ਕਿ ਸਰਬ ਸੁੱਖਾਂ ਦਾ ਦਾਤਾ ਵਾਹਿਗੁਰੂ ਬਾਰੇ ਜਾਣਨਾ, ਸਮਝਣਾ ਤੇ ਉਸ ਦੇ ਗੁਣਾਂ ਨੂੰ ਅਪਣਾ ਕੇ ਜ਼ਿੰਦਗੀ ਨੂੰ ਸੱਚਾ ਸੁੱਚਾ ਬਣਾਉਣਾ ਸਾਡਾ ਪਰਮ ਧਰਮ ਹੈ ਤੇ ਅਸੀਂ ਇੱਕ ਪਵਿੱਤਰ ਮਨੁੱਖ, ਪਰਮ ਮਨੁੱਖ ਬਣ ਸਕਦੇ ਹਾਂ ਤੇ ਜੀਵਨ ਦਾ ਮਕਸਦ ਪੂਰਾ ਕਰ ਲੈਂਦੇ ਹਾਂ, ਸੱਚਾ ਤੇ ਆਨੰਦਮਈ ਜੀਵਨ ਜੀ ਸਕਦੇ ਹਾਂ। ਈਸ਼ਵਰ ਬਾਰੇ ਜਾਣਨਾ ਅਤੀ ਜ਼ਰੂਰੀ ਹੈ। ਈਸ਼ਵਰ ਦੇ ਬਾਰੇ ਪੂਰੀ ਤਰ੍ਹਾਂ ਜਾਣਨ ਤੋਂ ਬਿਨਾਂ ਅਸੀਂ ਚੰਗੇ ਮਨੁੱਖ ਨਹੀਂ ਹੋ ਸਕਦੇ। ਦਾਸ ਦਵਿੰਦਰਜੀਤ ਸਿੰਘ। ਸੰਗਤ ਜੀ, ਵਿਚਾਰ ਚੰਗੇ ਲੱਗੇ ਹੋਣ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।